ਸੋ ਮੀਡੀਆ ਦੇ ਵਿੱਚ ਇੱਕ ਇਹ ਸਾਡਾ ਇਹ ਬਹੁਤ ਵੱਡਾ ਨੁਕਸਾਨ ਹੈ ਕਿ ਅਸੀਂ ਇਹਦੀ ਸਹੀ ਵਰਤੋਂ ਨਹੀਂ ਕਰ ਰਹੇ। ਤੇ ਮੇਰੇ ਵੀਰੋ, ਅੱਜ ਵੀ ਤੁਸੀਂ ਪ੍ਰਣ ਕਰੋ ਨਾ ਕਿ ਅਸੀਂ ਆਪਣੀ ਕੌਮੀਅਤ ਦੀਆਂ ਉੱਚ ਮਿਆਰੀ ਨੈਤਿਕ ਕਦਰਾਂ ਕੀਮਤਾਂ ਨੂੰ ਦੁਨੀਆ ਨੂੰ ਦੱਸਣ ਦੇ ਵਾਸਤੇ ਇਸ ਮੀਡੀਆ ਦੀ ਸਾਰਥਕ ਵਰਤੋਂ ਕਰਨੀ ਹੈ। ਇਹ ਜਿਹੜਾ ਸੋਸ਼ਲ ਮੀਡੀਆ ਹੈ, ਸਾਰਥਕ ਬਹੁਤ ਹੈ, ਪਰ ਇੰਨੀ ਬੇਨਤੀ ਜ਼ਰੂਰ ਹੈ ਕਿ ਇਹਦੀ ਜਿਹੜੀ ਵਰਤੋਂ ਹੈ, ਉਹ ਇੰਨੀ ਧਿਆਨ ਦੇ ਨਾਲ, ਇੰਨੇ ਉੱਚ ਮਿਆਰੀ ਨਜ਼ਰੀਏ ਦੇ ਨਾਲ, ਇੰਨੇ ਵਧੀਆ ਰੂਪ ਦੇ ਨਾਲ ਕਰੋ ਕਿ ਅਸੀਂ ਦੁਨੀਆ ਦੀਆਂ ਕੌਮੀਅਤਾਂ ਦੇ ਸਾਹਮਣੇ ਆਪਣੀ ਕੌਮ ਦੇ ਜਿਹੜੇ ਉੱਚ ਮਿਆਰੀ ਸੁਨਹਿਰੀ ਅਸੂਲ ਨੇ, ਉਹਨਾਂ ਨੂੰ ਪ੍ਰਗਟ ਕਰ ਸਕੀਏ। ਅਸੀਂ ਆਪਣੀਆਂ ਲੜਾਈਆਂ ਨਾ ਛੇੜੀਏ। ਅਸੀਂ ਸੋਸ਼ਲ ਮੀਡੀਆ ਦੇ ਉੱਪਰ ਹਰ ਗੱਲ ਦੇ ਉੱਪਰ ਅਸੀਂ ਅੰਤਰਵਿਰੋਧ ਪੈਦਾ ਕੀਤਾ ਹੈ। ਕੋਈ ਕਹਿੰਦਾ ਬਾਣੀ ਆਹ ਨਹੀਂ ਪੜ੍ਹਨੀ, ਕੋਈ ਕਹਿੰਦਾ ਨਿਤਨੇਮ ਇੰਨਾ ਕਰਨਾ, ਕੋਈ ਕਹਿੰਦਾ ਮੂਲ ਮੰਤਰ ਇੰਨਾ ਕਰਨਾ। ਇਹ ਸਾਡੇ ਵਿਰੋਧ ਨਹੀਂ ਹੈ। ਇਹ ਕੋਈ ਵਿਚਾਰ ਦੇ ਮੁੱਦੇ ਨੇ, ਇਹ ਕੋਈ ਚਰਚਾ ਦੇ ਮੁੱਦੇ ਨੇ, ਜਾਂ ਇਹ ਆਪਸ ਦੇ ਵਿੱਚ ਅੰਤਰਵਿਰੋਧ ਪੈਦਾ ਕਰਨ ਵਾਲੇ ਮੁੱਦੇ ਨਹੀਂ ਹੈ। ਅਸੀਂ ਆਪਸ ਦੇ ਵਿੱਚ ਕਿਤੇ ਵੀ ਅੰਤਰਵਿਰੋਧ ਪੈਦਾ ਨਹੀਂ ਕਰਨਾ। ਸੋ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਅਸੀਂ ਇਸ ਇਲੈਕਟ੍ਰੋਨਿਕ ਮੀਡੀਆ ਦੀ ਵਰਤੋਂ ਵਧੀਆ ਰੂਪ ਚ ਕਰੀਏ, ਸੁਚੱਜੇ ਰੂਪ ਚ ਕਰੀਏ। ਸਾਡੀ ਦਿੱਤੀ ਜਾਣਕਾਰੀ ਉਕਸਾਉਣ ਵਾਲੀ, ਭੜਕਾਉਣ ਵਾਲੀ ਜਾਂ ਅਫਵਾਹ ਵਾਲੀ ਨਾ ਹੋਵੇ। ਉਹ ਨਿਮਰਤਾ ਵਾਲੀ, ਸੱਚੀ, ਸਟੀਕ, ਸਾਰਥਕ ਤੇ ਕੌਮ ਦੇ ਭਵਿੱਖ ਦੇ ਵਿੱਚ ਕੰਮ ਆਉਣ ਵਾਲੀ ਹੋਵੇ।